ਗੱਲ ਕਰਾਂਗੇ ਹਾਕਮ ਸਿੰਘ ਜੀ ਦੇ ਬਾਰੇ, ਜਿਨ੍ਹਾਂ ਨੂੰ rheumatoid arthritis ਦੀ ਪ੍ਰੋਬਲਮ ਸੀ, ਜਿਹਨੂੰ ਆਮ ਭਾਸ਼ਾ ਦੇ ਵਿੱਚ gathiya ਕਿਹਾ ਜਾਂਦਾ ਹੈ। ਉਹ ਇਸ ਬਿਮਾਰੀ ਤੋਂ ਕਈ ਸਾਲਾਂ ਤੋਂ ਪੀੜਤ ਸਨ। ਉਹ ਦੱਸਦੇ ਨੇ ਕਿ ਉਹ ਬੱਸ ਡਰਾਈਵਰ ਸਨ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਤੋਂ ਦਿੱਕਤ ਸੀ। ਉਹਨਾਂ ਦੇ ਸਾਰੇ ਜੋੜਾਂ ਦੇ ਵਿੱਚ ਦਰਦ ਸੀ। ਸਾਰੇ ਜੋੜ ਮਤਲਬ ਹੱਥਾਂ ਦੇ ਛੋਟੇ ਜੋੜ, ਮੋਢੇ, ਕੂਹਣੀਆਂ, ਗੋਡੇ, ਹਰ ਇੱਕ ਚੀਜ਼ 'ਤੇ ਉਹਨਾਂ ਦੇ ਦਰਦ ਸੀ ਤੇ ਬਹੁਤ ਜ਼ਿਆਦਾ ਅਕੜਾ ਰਹਿੰਦਾ ਸੀ। ਤੇ ਉਹ ਬੱਸ ਦੇ ਡਰਾਈਵਰ ਸੀਗੇ, ਜਿਸ ਕਰਕੇ ਉਹਨਾਂ ਨੂੰ ਗੱਡੀ ਚਲਾਉਣ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ। ਕਈ ਵਾਰੀ ਤਾਂ ਉਹ ਦੱਸਦੇ ਨੇ ਕਿ ਇੱਦਾਂ ਦੀ ਵੀ ਪ੍ਰੋਬਲਮ ਆ ਜਾਂਦੀ ਸੀਗੀ ਕਿ ਸਕੂਲ ਦੀ ਬੱਸ ਦੇ ਵਿੱਚ ਬੱਚੇ ਬੈਠੇ ਹੁੰਦੇ ਸੀਗੇ ਤੇ ਕਿਤੇ ਟਾਇਰ ਪੈਂਚਰ ਹੋ ਜਾਣਾ, ਤਾਂ ਉਹਨਾਂ ਕੋਲ ਇੰਨੀ ਹਿੰਮਤ ਵੀ ਨਹੀਂ ਹੁੰਦੀ ਸੀਗੀ ਕਿ ਉਹ ਬੱਸ ਦਾ ਟਾਇਰ ਵੀ ਚੇਂਜ ਕਰ ਪਾਉਣ। ਫਿਰ ਉਹਨਾਂ ਦੇ ਕਿਸੇ ਦੋਸਤ ਨੇ ਸਾਡੇ ਬਾਰੇ ਦੱਸਿਆ, ਡਾਕਟਰ ਸ਼ਾਰਦਾ ਆਯੁਰਵੇਦਾ ਬਾਰੇ। ਫਿਰ ਉਹਨਾਂ ਨੇ ਮੈਨੂੰ ਮੋਹਾਲੀ ਦੇ ਵਿੱਚ ਆ ਕੇ ਦਿਖਾਇਆ। ਉਹਨਾਂ ਨੇ ਮੈਨੂੰ ਸਾਰੀਆਂ ਆਪਣੀ ਇਨਵੈਸਟੀਗੇਸ਼ਨ ਦਿਖਾਈਆਂ, ਜਿਹਦੇ ਵਿੱਚ gathiya ਬਹੁਤ ਜ਼ਿਆਦਾ ਆਇਆ ਹੋਇਆ ਸੀਗਾ। ਮੈਂ ਉਹਨਾਂ ਨੂੰ ਪ੍ਰੋਪਰ ਹਦਾਇਤਾਂ ਦਿੱਤੀਆਂ ਕਿ ਇਹ ਇਹ ਚੀਜ਼ਾਂ ਤੁਸੀਂ ਬਿਲਕੁਲ ਨਹੀਂ ਖਾਣੀਆਂ, ਜਿਵੇਂ ਕਿ ਦੁੱਧ ਦੀਆਂ ਬਣੀਆਂ ਚੀਜ਼ਾਂ, ਕਣਕ ਦਾ ਆਟਾ ਹੋ ਗਿਆ, ਬਾਸੀ ਭੋਜਨ ਹੋ ਗਿਆ ਤੇ ਖੰਡ ਐਂਡ ਆਲ। ਇਹ ਸਾਰੀਆਂ ਚੀਜ਼ਾਂ ਮੈਂ ਉਹਨਾਂ ਦੀਆਂ ਬੰਦ ਕੀਤੀਆਂ, ਜਿਨ੍ਹਾਂ ਦੇ ਨਾਲ ਉਹਨਾਂ ਦਾ ਕੁਝ ਵਜ਼ਨ ਵੀ ਘਟਿਆ ਤੇ ਉਹਨਾਂ ਦਾ ਇਲਾਜ ਅਸੀਂ ਸ਼ੁਰੂ ਕੀਤਾ। ਸ਼ੁਰੂਆਤੀ ਦੌਰ ਦੇ ਵਿੱਚ ਕੁਝ ਮੌਸਮ ਦੇ ਕਾਰਨ ਜਾਂ ਕੁਝ ਖਾਣੇ ਪੀਣੇ ਦੇ ਗਲਤ ਕਾਰਨ ਉਹਨਾਂ ਨੇ ਚੰਗੀ ਤਰ੍ਹਾਂ ਉਸ ਚੀਜ਼ ਨੂੰ ਧਿਆਨ ਨਹੀਂ ਦਿੱਤਾ ਤੇ ਪਹਿਲੇ ਮਹੀਨੇ ਦੇ ਵਿੱਚ ਉਹਨਾਂ ਨੂੰ ਇੰਨਾ ਫਰਕ ਨਹੀਂ ਪਿਆ। ਬਟ ਜਦੋਂ ਮੈਂ ਅਗਲੀ ਵਾਰੀ ਉਹਨਾਂ ਨੂੰ ਦੁਬਾਰਾ ਚੈੱਕ ਕੀਤਾ ਤੇ ਪ੍ਰੋਪਰ ਉਹਨਾਂ ਨੂੰ ਫਿਰ ਗਾਈਡੈਂਸ ਦਿੱਤੀ, ਫਿਰ ਉਹ 2 ਮਹੀਨੇ ਦੀ ਮੇਰੇ ਕੋਲ ਦਵਾਈ ਲੈ ਕੇ ਗਏ। ਉਹਦੇ 2 ਮਹੀਨਿਆਂ ਦੇ ਵਿੱਚ ਹੀ ਉਹਨਾਂ ਨੂੰ ਬਹੁਤ ਜ਼ਿਆਦਾ ਆਰਾਮ ਲੱਗਿਆ। ਫਿਰ ਉਹਨਾਂ ਨੇ ਲਗਾਤਾਰ 3 ਤੋਂ 7 ਮਹੀਨੇ ਮੇਰੇ ਕੋਲ ਦਵਾਈ ਖਾਧੀ ਤੇ ਹੁਣ ਉਹ ਅੱਜ ਉਹ ਬਿਲਕੁਲ ਠੀਕ ਨੇ। ਤੇ ਉਹਨਾਂ ਦਾ ਇਲਾਜ ਜਿਹੜਾ ਹੈ ਸੰਭਵ ਤਦ ਹੀ ਹੋ ਪਾਇਆ ਕਿਉਂਕਿ ਪਰਹੇਜ਼ ਬਹੁਤ ਜ਼ਰੂਰੀ ਸੀ। ਮੈਂ ਸਭ ਨੂੰ ਇਹੀ ਕਹਿੰਦੀ ਹਾਂ, ਜਿਹੜੇ ਵੀ ਗਠੀਏ ਦੇ ਮਰੀਜ਼ ਹਨ, ਉਹ ਇੱਕ ਵਾਰੀ ਜ਼ਰੂਰ ਡਾਕਟਰ ਸ਼ਾਰਦਾ ਆਯੁਰਵੇਦਾ ਦੇ ਵਿੱਚ ਆ ਕੇ ਜ਼ਰੂਰ ਸੰਪਰਕ ਕਰਨ। ਮੋਹਾਲੀ ਬ੍ਰਾਂਚ ਦੇ ਵਿੱਚ ਜਾਂ ਕਿਸੇ ਵੀ ਹੋਰ ਬ੍ਰਾਂਚ ਦੇ, ਜੋ ਤੁਹਾਡੀ ਨਜ਼ਦੀਕੀ ਬ੍ਰਾਂਚ ਆ, ਉਹਦੇ ਵਿੱਚ ਜਾ ਕੇ ਇੱਕ ਵਾਰੀ ਜ਼ਰੂਰ ਡਾਕਟਰ ਦੇ ਨਾਲ ਕੰਸਲਟ ਕਰੋ ਤੇ ਇਹ ਰੋਜ਼ ਜਿਹੜੀ ਸਾਰੀ ਉਮਰ ਦੀ ਤੁਸੀਂ ਦਵਾਈ ਖਾਂਦੇ ਹੋ, ਉਸ ਤੋਂ ਤੁਸੀਂ ਮੁਕਤੀ ਪਾ ਲਓਗੇ। ਜੇ ਤੁਸੀਂ ਠੀਕ ਹੋਣਾ ਚਾਹੁੰਦੇ ਹੋ ਤਾਂ ਪਰਹੇਜ਼ ਕਰਨ ਨਾਲ ਬਹੁਤ ਫਰਕ ਪਏਗਾ। ਸਤਿ।